ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਦੋ ਹੀ ਤੁਹਾਨੂੰ ਵੈੜਾਂ ਤੁਹਾਨੂੰ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਅੱਜ ਤੇ ਕਿਰਪਾ ਹੋਈ ਆ ਤੇ ਅੱਜ ਮੌਸਮ ਠੰਡਾ ਹੋ ਗਿਆ।
ਹਾਂਜੀ ਹਾਂਜੀ, ਮੌਸਮ ਬੜਾ ਵਧੀਆ ਆ ਤੇ ਕੁਛ ਕਰਦਾ ਵੀ ਤੁਹਾਨੂੰ ਮੈਂ ਰਾਤੀ ਤੁਹਾਡੇ ਨਾਲ ਡਿਆ ਗੱਲ ਕਰਨ ਵੀ ਨਾਲ ਹੀ ਮੀਂਹ ਲੈ ਆਇਓ ਜਦੋਂ ਆਓਗੇ।
ਹਾਂਜੀ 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 ਹਾਂਜੀ
ਚਲੋ ਮੀਂਹ ਤੇ ਨਹੀਂ ਪਿਆ, ਠੰਡਾ ਹੋ ਗਿਆ ਮੌਸਮ।
ਹਾਂਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ।
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਗਾਵਾਂ ਵਿਖਾ ਦਈਏ ਪਹਿਲਾਂ।
ਆ ਕੋਈ ਨਹੀਂ, ਗਾਂ ਤੋਂ ਵਿਖਾ ਦਿਓ।
ਤੇ ਆ ਜਿਹੜੀ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ, ਥਣ ਇਹਦੇ ਆਪਾਂ ਦੇਖ ਸਕਦੇ, ਕਾਫੀ ਪਿਆਰਾ ਥਣ ਹੈ ਜਿਹੜਾ ਇਹਦੇ ਕੋਲ, ਚੰਗੇ ਸਾਈਜ਼ ਦਾ ਥਣ ਹੈ ਜਿਹੜਾ।
ਚਾਰ ਦੰਦ ਵਿੱਚ
ਆਹ ਦੇਖ ਸਕਦੇ ਤੁਸੀਂ ਥਣਾਂ ਦਾ ਸਾਈਜ਼। ਤੇ ਕਿੰਨਵਾਂ ਸੂਆ ਸੂਈ ਵੀਰ ਜੀ ਇਹ?
ਪਹਿਲੇ ਸੂਏ ਵੀਰ ਜੀ ਸੂਈ ਆ, ਮਗਰ ਵੱਛੀ ਆ, ਚਾਰ ਦੰਦ ਆ ਵੱਛੀ।
ਠੀਕ ਹੈ।
ਹਾਂਜੀ ਹਾਂਜੀ। ਆਹ ਨਿੱਕੀਆਂ ਨਿੱਕੀਆਂ ਕਰੂੰਬੜੀਆਂ ਜਿਹੀਆਂ ਉਦਾਂ ਹੀ ਆ, ਸਿੰਘ ਸਿੰਘ ਨਹੀਂ ਹੈਗੇ, ਫੋਟਾਂ ਨਹੀਂ ਆ, ਕਈ ਵਾਰੀ ਦਵਾਈ ਦੂਈ ਲਾਈ ਜਾਂਦੀ ਦਾਗੀ ਇਹਦੇ ਨਹੀਂ ਚੰਗੀ ਤਰ੍ਹਾਂ ਦਾਗੇ ਜਾਂਦੇ, ਸਿੰਘ ਨਹੀਂ ਕਹਿ ਸਕਦੇ ਇਹਨਾਂ ਨੂੰ ਵੀ ਸਿੰਘ ਆ।
ਮੂੰਹ ਵੀ ਜਿਹੜੀ ਚਾਰ ਦੰਦ, ਇਹ ਤੇ ਫੋਟਾਂ ਫੁੱਟ ਜਾਂਦੀਆਂ ਕਈ ਵਾਰ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਨਿੱਕੇ ਨਿੱਕੇ ਆ ਇਦਾਂ ਦੀ ਬਸ।
ਤੇ ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਵੀ ਜੀ ਇਹਨੂੰ ਹੋ ਗਏ ਜੇ ਦਸ ਤੋਂ ਬਾਰਾਂ ਦਿਨ।
ਤੇ ਦੁੱਧ ਕਿੰਨਾ ਤਿਆਰ ਜੇ?
ਦੁੱਧ ਇਹ ਥੱਲੇ ਹੁਣ ਨੌ ਕਿੱਲੋ ਆ।
ਤਿਆਰ ਬਿਲਕੁਲ।
ਹਾਂਜੀ ਹਾਂਜੀ।
ਤੇ ਅਜੇ ਤੇ ਦੁੱਧੋਂ ਵੱਧ ਜੂਗੀ ਹੋਰ।
ਹਾਂਜੀ, ਮੈਂ ਤੁਰੀਆਂ ਹੀ ਆ ਦੋਵੇਂ, ਮੈਲਾ ਮੰਨਦੀਆਂ ਹੁਣ।
ਠੀਕ ਆ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਹਾਂਜੀ ਹਾਂਜੀ। ਇਹ ਹੈ ਦੋਵੇਂ ਮਗਰ ਵੱਛੀਆਂ, ਦੁੱਧ ਬਹੁਤਾ ਨਹੀਂ ਤਾਂ ਦਸ ਕਿੱਲੋ ਕਰ ਗਿਆਰਾਂ ਕਰ ਜੂ, ਮੈਂ ਐਵੇਂ ਤੂੰ ਜ਼ਿਆਦਾ ਕਹੀ ਜਾਵਾਂ ਤੁਹਾਨੂੰ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਆ ਵੀ ਇਹੋ ਜਿਹੀ ਗਾਂ ਦਸ ਕਿੱਲੋ ਵੀ ਦੁੱਧ ਚਵਾਈ ਜਾਵੇ ਤੇ ਚੰਗਾ ਹੁੰਦਾ ਵਾ।
ਹਾਂਜੀ, ਹੈ ਵੈੜ ਹੈ, ਚਾਰ ਦੰਦ ਹੈਗੀ ਹੈ, ਚੰਗੀ ਆ, ਠੰਡੀ ਬੜੀ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੋਈ ਨਹੀਂ। ਆਹ ਦੰਦ ਹੀ ਭਾਵੇਂ ਖਾ ਲਓ,
ਠੀਕ ਹੈ। ਆਹ ਦੇਖ ਸਕਦੇ ਹੈਗੀ ਪਿਓਰ ਚਾਰ ਦੰਦ ਆ, ਥੋੜ੍ਹਾ ਜਿਹਾ ਮੂੰਹ ਫੜਾਉਣ ਤੋਂ ਕਰਦੀ ਆ।
ਚਾਰ ਦੰਦ ਥੋੜਾ। ਹਾਂਜੀ ਹਾਂਜੀ, ਉਦਾਂ ਕਰਨੀਆਂ ਖਲੋਤੀਆਂ।
ਪਿਓਰ ਚਾਰ ਦੰਦ ਆ ਜਿਹੜੀ ਮੂੰਹ। ਬਾਕੀ ਥਣ ਵੀ ਪਹਿਲੇ ਸੂਏ ਚੰਗਾ ਲੱਗਾ ਇਹਦੇ ਕੋਲ। ਆਹ ਵੱਛੀਆਂ ਜਿਹੜੀਆਂ ਇਹਨਾਂ ਦੀ, ਉਹ ਲਾਲ ਵੱਛੀ ਇਹਦੀ ਆ, ਤੇ ਅਗਲੀ ਜਿਹੜੀ ਵਿਖਾਉਣੀ ਇਹਦੀ ਆ, ਤੇ ਜਿਹੜੀ ਇੱਕ ਸੂਈ ਮੱਝ ਆ ਉਹਦਾ ਬੱਚਾ ਉਹ ਆ, ਕੱਟੀ ਆ ਉਹਦੇ ਮਗਰ ਵੀ।
ਉਹ ਲਾਲ ਵੱਛੀ ਇਹਦੀ ਜੇ। ਹਾਂਜੀ, ਕੱਟੀ ਕੱਟੀ ਉਹਦੀ ਬੜੀ ਚੰਗੀ। ਕੋਈ ਰੱਸੀ ਲੋੜ ਨਹੀਂ, ਐ ਧਾਰ ਮਤਲਬ ਵਧੀਆ ਮੋਟੀ ਧਾਰ ਆ, ਕੋਈ ਮਤਲਬ ਠੰਡੀ ਧੀਰੀ ਆ, ਕੋਈ ਧੂੜ ਨਹੀਂ, ਕੋਈ ਛੱਟਾ ਨਹੀਂ।
ਆਹ ਦੇਖ ਸਕਦੇ।
ਬਹੁਤ ਬੱਚਾ ਚੰਗਾ ਐਵੇਂ ਤੁਹਾਨੂੰ ਕਹਿ ਛੱਡੀਏ, ਸਫਾਈਆਂ ਸਫੂਈਆਂ ਬੜੀਆਂ, ਦੂਜੇ ਸੂਏ ਨੂੰ ਵੱਛੀ ਚੰਗੀ ਬਣ ਗਈ।
ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਸੌ ਦੇ ਮਹੀਨੇ ਵਾਲੇ।
ਅੱਛਾ, ਛੋਟਾ ਜਿਹਾ ਹੀ।
ਹਾਂਜੀ ਹਾਂਜੀ। ਮੁੱਲ ਬੱਤੀ ਹਜ਼ਾਰ, ਸੂਈ ਆ ਤਾਜੀ।
ਤੀਹ ਹਜ਼ਾਰ ਦੀ, ਹੋਰ ਹਜ਼ਾਰ ਛੱਡ ਦਾਂਗੇ, ਉਨੱਤੀ ਹਜ਼ਾਰ ਦੀ ਦੇ ਦਾਂਗੇ,
ਚਲੋ ਹਜ਼ਾਰ ਹੋਰ ਛੱਡ ਦਿਓ, ਪੂਰੇ ਅਠਾਈ ਦੀ।
ਅਠਾਈ ਦੀ ਦੇ ਦਾਂਗੇ, ਛੋਟ ਕਰ ਦਾਂਗੇ ਬਸ।
ਠੀਕ ਹੈ।
ਹਾਂਜੀ ਹਾਂਜੀ, ਕਿਉਂਕਿ ਮੈਂ ਵੀ ਲੈ ਕੇ ਹੀ ਆਇਆ, ਤੁਹਾਨੂੰ ਪਤਾ ਮੇਰੀ ਕਿਹੜੀ ਘਰ ਦੀ ਆ ਵੀ, ਛੋਟ ਛਾੜ ਹੀ ਹੋ ਗਈ ਹੁਣ।
ਹਾਂਜੀ ਹਾਂਜੀ ਹਾਂਜੀ। ਅਠਾਈ ਹਜ਼ਾਰ ਚ ਛੋਟ ਜਿਹੜੀ ਕਹਿੰਦੇ ਕਿ ਇਹਦੀ ਆਪਾਂ ਕਹਿੰਦੇ ਕਰ ਦਿਆਂਗੇ।
ਬੜੀ ਚੰਗੀ ਵੱਛੀ ਤੇ ਬਹੁਤ ਜ਼ਿਆਦਾ ਚੰਗੀ ਹੈ,
ਆਹ ਦੇਖ ਸਕਦੇ ਥੱਲਿਆਂ ਵੀ ਚੰਗੀ ਬਣੀ ਆ, ਪਹਿਲਾ ਸੂਆ ਆ ਤੇ ਕੱਦ ਕਾਠ ਵੀ ਚਲੋ ਠੀਕ ਆ।
ਕੋਈ ਇਹ 'ਚ ਘਾਟਾ ਨਹੀਂ ਹੈ।
ਤੇ ਆ ਵੀ ਜਰਸੀ ਕ੍ਰੋਸ ਹੀ ਆ ਗਈ ਆਪਣੇ ਕੋਲ। ਇਹਨੂੰ ਕਿੰਨੇ ਦਿਨ ਹੋਏ ਵੀਰ ਜੀ ਸੂਈ ਨੂੰ?
ਹਾਂਜੀ ਹਾਂਜੀ, ਇਹ ਵੀ ਠੰਡੀ ਧੀਰੀ ਵਿੱਢੀ। ਇਹ ਵੇਖੋ ਮੈਲਾ ਮਾਂਡੀ ਜਾ ਜੇ ਹਜੇ, ਚਲੋ ਤੁਹਾਨੂੰ ਪਤਾ ਫਿੱਕਾ ਹੋ ਗਿਆ ਨਾ।
ਹਾਂਜੀ ਹਾਂਜੀ।
ਤੇ ਦੂਜਾ ਆਪਣਾ ਦੁੱਧ ਦੇ ਥੱਲੇ ਤੁਸੀਂ ਨੌ ਕਿਲੋ ਆ, ਇਹਦੇ ਤੋਂ ਮਗਰੋਂ ਸੂਈ ਜੇ।
ਕਿੰਨੇ ਦਿਨ ਹੋਏ? ਅੱਛਾ, ਇਹ ਲੇਟ ਸੂਈ ਆ।
ਹਾਂਜੀ ਹਾਂਜੀ, ਆਹ ਹਵਾ ਲੱਗਾ ਜੇ ਮਾੜਾ ਵੀ।
ਠੀਕ ਆ।
ਹਾਂਜੀ ਹਾਂਜੀ
ਆ ਦੇਖ ਸਕਦੇ ਜੀ, ਉਤਰਾਂ ਲਿਬੜੀ ਵੀ ਆ।
ਹਾਂਜੀ ਹਾਂਜੀ,
ਠੀਕ ਹੈ। ਤੇ ਇਹਦੇ ਕੋਲ ਕਿੰਨਾ ਦੁੱਧ ਪੱਕਾ?
ਇਹਦੇ ਕੋਲੋਂ ਅੱਠ ਕਿਲੋ ਲਾਓ ਪੱਕਾ।
ਅੱਠ ਕਿਲੋ ਆ। ਇਹ ਕਿੰਨਾ ਦੁੱਧ ਚਵਾਈ ਜਾਊਗਾ?
ਹਾਂਜੀ ਹਾਂਜੀ, ਪੋਲੀ ਧਾਰ, ਕੋਈ ਰੱਸੀ ਨਹੀਂ, ਕੋਈ ਕੁਛ ਨਹੀਂ, ਵੱਛੀ ਮਗਰਿਆ।
ਅੱਛਾ,
ਦੁੱਧ ਇਹ ਬਾਰਾਂ ਕਿਲੋ ਚ ਹੁੰਦੀ ਹੈ, ਕਿਉਂਕਿ ਹੁਣ ਥੋੜਾ ਚਿਰ ਹੋਇਆ ਇਹਨੂੰ, ਸੱਤ ਅੱਠ ਦਿਨ ਹੀ ਹੋਏ ਆ ਇਹਨੂੰ, ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ ਹਾਂਜੀ,
ਹਾਂ, ਦੇਖ ਸਕਦੇ ਵੀ ਥੱਲੇ ਫਿਕਸ ਜੇ ਹਵਾਨੇ ਦੀ ਆ ਜਿਹੜੀ।
ਚਵਾਈ ਵੀ ਇਹਨਾਂ ਦੀ ਐਵੇਂ ਤਾਂ ਮੈਂ ਕਹਿ ਰਿਹਾ ਛੇ ਵਜੇ, ਸਾਢੇ ਪੰਜ ਛੇ ਵਜੇ ਉੱਠ ਕੇ ਕੀਤੀ, ਕੋਈ ਇਹਨਾਂ ਨੂੰ ਟਾਈਮ ਨਹੀਂ ਲੱਗਾ, ਕੋਈ ਕੁਛ ਨਹੀਂ।
ਠੀਕ ਠੀਕ ਹੈ।
ਹਾਂਜੀ ਹਾਂਜੀ
ਆਹ ਵੱਛੀ ਆ ਜਿਹੜੀ।
ਹਾਂਜੀ, ਬੜੀ ਚੰਗੀ ਵੱਛੀ ਮਗਰ। ਕੱਦ ਤੇ ਦਾ ਮੀਡੀਅਮ ਹੈ, ਪਰ ਐਨ ਸ਼ਾਮਾਂ ਨੂੰ ਬਣ ਜਾਂਦੀ ਫੁੱਟਬਾਲ ਵਾਂਗੂ, ਬੜੀ ਵਧੀਆ ਟਾਈਮ ਦੇ ਹਿਸਾਬ ਨਾਲ ਸਾਢੇ ਬਾਰਾਂ।
ਟਾਈਮ ਜਿਹੜਾ ਹਾਲੇ ਦੁਪਹਿਰ ਦਾ ਵਾ, ਸਾਢੇ ਬਾਰਾਂ ਦਾ ਟਾਈਮ ਹੋਇਆ ਵਾ ਜਿਹੜੀ ਵੀਡੀਓ ਬਣਾਉਂਦੇ ਆ।
ਹਾਂਜੀ ਹਾਂਜੀ, ਆ ਵੱਛੀ ਵਿਖਾ ਜਾ।
ਕੋਈ ਵੀ ਉਸ ਹਿਸਾਬ ਨਾਲ ਜਿਹੜਾ ਹਵਾਨੇ ਦੇ ਅੰਦਾਜ਼ੇ ਲਾਵੇ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜੇ ਤਿਆਰ ਕਰ ਲੈਣਗੀਆਂ। ਬਾਕੀ ਫਿਕਸ ਜੇ ਹਵਾਨੇ ਆ ਦੋਵਾਂ ਦੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਕਰਨ ਭਾਵੇਂ ਪੈਂਤੀ ਹਜ਼ਾਰ ਕਰੀ ਜਾਈਏ, ਹਜ਼ਾਰ ਛੱਡ ਦਾਂਗੇ ਚੌਂਤੀ ਹਜ਼ਾਰ ਦੇ, ਹਜ਼ਾਰ ਉਹ ਛੱਡ, ਤੇਤੀ ਹਜ਼ਾਰ ਦੇ ਦਾਂਗੇ।
ਹਾਂਜੀ। ਕਿੰਨੇ? ਚੌਂਤੀ ਦੀ ਕਿ ਹੋਰ ਕਰ ਦੋਗੇ? ਤੇਤੀ ਦੀ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਅੱਜ ਹੈ ਜਿਹੜੀਆਂ ਵਾ ਨਵੀਆਂ ਵੈੜਾਂ ਵਾ, ਗਾਂ ਵੀ ਚਾਰ ਸੂਵੇ ਚੋਣ ਵਾਲੀਆਂ ਵਾ।
ਹਾਂਜੀ ਹਾਂਜੀ, ਇਹ ਦੂਜੇ ਸੂਵੇ, ਉਹ ਪਹਿਲੇ ਸੂਵੇ। ਇਹ ਇੰਨੇ ਇੰਨੇ ਮੁੱਲ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਸਮੇਂ 'ਚ ਕੀ ਆ।
ਤੇ ਹਾਂਜੀ ਹਾਂਜੀ
ਹਾਂਜੀ ਹਾਂਜੀ, ਬੜਾ ਵਧੀਆ ਵਾ। ਇਹ ਠੰਡੀਆਂ ਧੀਰੀਆਂ ਵਾ, ਥੋੜਾ ਦਿਨ ਬਹੁਤਾ ਦਿਨ ਭਾਂਡੇ 'ਚ ਪਾਉਣ, ਇਹ ਲੱਤਾਂ ਮਾਰਨ ਵਾਲੀਆਂ ਨਹੀਂ ਹੈਗੀਆਂ।
ਹਾਂਜੀ ਹਾਂਜੀ। ਠੀਕ ਆ। ਤੇ ਹੁਣ ਜਿਹੜੀ ਇੱਕ ਆਹ ਝੋਟੀ ਤਾਜੀ ਸੂਈ ਆ, ਆ ਥਾਣੇ ਦੇ ਦੇਖ ਸਕਦੇ ਆ।
ਹਾਂਜੀ ਹਾਂਜੀ, ਇਹ ਵੀ ਚਾਰ ਦੰਦ ਝੋਟੀ ਦੀ, ਬਹੁਤ ਹੀ ਚੰਗੀ।
ਕਿੰਨੇ ਦਿਨ ਹੋ ਗਏ ਇਹਨੇ ਸੂਈ ਨੂੰ?
ਇਹਨੂੰ ਵੀਰ ਜੀ ਮਗਰ ਇਹਦੇ ਕੱਟੀ ਜੇ, ਦਸ ਕੁ ਦਿਨ ਹੋ ਗਏ ਜੇ ਸੂਈ ਨੂੰ ਇਹਨੂੰ, ਇਹ ਵੀ ਮੈਲੇ 'ਚ ਚੱਲੀ ਜੇ।
ਠੀਕ ਆ।
ਤੇ ਦੁੱਧ ਦੇ ਥੱਲੇ ਨੌ ਕਿਲੋ ਤੋਂ ਅੱਠ ਲਾਓ ਪੱਕਾ, ਅੱਠ ਕਿਲੋ ਹੈਗਾ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ? ਤੇ ਇਹ ਕਿੰਨਾ ਚਵਾਈ ਜਾਊ ਦੁੱਧ?
ਨੌ ਚਵਾਜੇ ਦਸ ਚਵਾਜੇ ਇੰਨਾ ਕੁ ਚਵਾਈ ਜਾਊ।
ਤੋਰੋ ਹਾਂ ਫਿਰ ਇੱਕ ਵਾਰੀ।
ਪਹਿਲਾਂ ਨਾ ਪਲੂਣ ਆ, ਪਲੂਣਾ ਤੁਹਾਨੂੰ ਪਤਾ ਇੰਨਾ ਨੌ ਦਸ ਕਿਲੋ ਹੀ ਦਿੰਦੀਆਂ, ਉਹ ਵੀ ਸਫਾਈਆਂ ਸਫੂਈਆਂ ਚੰਗੀਆਂ ਕੱਟੀ
ਨੌ ਨੌ ਦਸ ਲੀਟਰ ਇਹ ਵੀ ਦੁੱਧ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਜੇ ਟਾਈਮ ਦੁਪਹਿਰ ਦਾ ਬਸ।
ਹੈ। ਦੂਜੇ ਸੂਏ ਨੂੰ ਚੰਗੀ ਬਣ ਜੂ, ਪਰਖ ਪੁਰਖ ਵਾਲੀ ਕੱਟੀ, ਮਤਲਬ ਸਰੀਰ ਵੱਲ ਬਹੁਤ ਟੌਪ ਦਾ ਵਾ ਕੱਟੀ ਦਾ, ਥਣ ਥੁਣ ਵੀ ਬੜੇ ਗੈਪ ਤੇ ਲੱਗਾ।
ਹਾਂਜੀ ਹਾਂਜੀ।
ਲੜੂ ਕਰਾਰੇ ਪਟਿਆਲੇ
ਉਹ ਮੈਂ ਕਰ ਦੂੰ।
ਉਹ ਕੱਟੀ ਵਿਖਾ ਲਓ,
ਉਹ ਸਾਹਮਣੇ ਕੱਟੀ ਆ ਜਿਹੜੀ ਇਹਦੀ।
ਬਹੁਤ ਚੰਗੀ ਕੱਟੀ ਮਗਰ ਜੀ।
ਉਹ ਲੱਗੇ ਖਾਓਗੇ?
ਨਹੀਂ ਨਹੀਂ
ਉਹ ਨਹੀਂ, ਅੱਜ ਠੰਡ ਆ। ਚਾਰੇ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਬੜਾ ਚੰਗਾ ਤੇ ਸਾਫ ਸੁਥਰਾ ਵੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀ ਜੀ ਇਹਦਾ ਕੱਟੀ ਦਾ ਚਲੋ ਬਾਜ਼ਾਰ ਹੁਣ ਡਾਊਨ ਹੋਇਆ, ਉਦਾਂ ਦੇ ਅੱਗੇ ਅੱਸੀ ਅੱਸੀ ਦੀਆਂ ਵੇਚਦੀਆਂ, ਹੁਣ ਮੁੱਲ ਪਝੱਤਰ ਹੈ, ਸੱਤਰ ਚ ਮਾਨਤਾਨ ਥੋੜਾ ਬਹੁਤਾ ਕਰ।
ਹਾਂਜੀ। ਅੱਛਾ, ਚਲੋ ਬਾਕੀ ਕੋਈ ਫੋਨ ਲਾਵੇ ਮੌਕੇ ਤੇ ਮਾਨਤਨ ਕਰ ਦੋਗੇ ਕਿ?
ਹਾਂਜੀ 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 ਹੋ ਜਾਊਗਾ। ਹਾਂਜੀ ਹਾਂਜੀ ਕਰ ਦਾਂਗੇ ਮਾਨਤਾਨ ਕੋਈ ਨੀ। ਚੰਗੀ ਕੱਟੀ, ਸਰੀਰ ਬੜਾ ਵਾ, ਸਿੱਧਾ ਗਾਡਰਾਂ ਨੂੰ।
ਹੁਣ ਇੱਕ ਆ ਬਾਕੀ ਚਲੋ ਪਸ਼ੂ ਸਾਰੇ ਜਿੰਨੀਆਂ ਵੀ ਆ ਨਵੀਆਂ ਹੀ ਆ ਅੱਜ ਵੀਰ ਜੀ ਉਹਨਾਂ ਕੋਲ।
ਹਾਂ ਹਾਂਜੀ ਹਾਂਜੀ ਹਾਂਜੀ
ਆਹ ਝੋਟੀ ਵੀ ਪਹਿਲਾ ਸੂਆ ਹੀ ਆ, ਵਹਿੜਾਂ ਵੀ ਜਿਹੜੀਆਂ ਦੋਵੇਂ ਨਵੀਆਂ ਵਾ। ਬਾਕੀ ਚੀਜ਼ ਦੇ ਹਿਸਾਬ ਨਾਲ ਮੁੱਲ ਜਿਹੜਾ ਹੋਣਾ ਹੁੰਦਾ ਵਾ।
ਬਿਲਕੁਲ ਬਿਲਕੁਲ, ਜਿੱਦਾਂ ਦੀ ਚੀਜ਼ ਉਦਾਂ ਦਾ ਮੁੱਲ,
ਹਾਂਜੀ ਹਾਂਜੀ।
ਉਹ ਤਾਂ ਅਗਲੇ ਨੂੰ ਵੀ ਪਤਾ ਲੱਗ ਹੀ ਜਾਂਦਾ ਵਾ।
ਤੇ ਹੁਣ ਜਿਹੜੀ ਇੱਕ ਆਹ ਵਾਲੀ ਮੱਝ ਆ, ਭਾਰੇ ਪੱਲੇ ਦੀ ਮੱਝ ਆ ਜਿਹੜੀ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਵਜਨ ਵਾਲੀ ਆ।
ਕੋਈ ਬਾਤ
ਆ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਹਵਾਨੇ ਦੇ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ। ਦੱਸਿਆ ਵੀਰ ਜੀ ਇਹਦੇ ਬਾਰੇ?
ਦੁੱਧ ਵਾਲੀ ਮੈਂ ਵੀ ਜੀ ਪਿੰਡੋਂ ਲਈ ਆ, ਕੋਈ ਬਾਹਰ ਤੋਂ ਲਈ।
ਅੱਛਾ ਅੱਛਾ,
ਹਾਂਜੀ ਹਾਂਜੀ ਨਾਲ ਘਰ ਆ, ਦੁੱਧ ਉਹਨਾਂ ਚੋਇਆ ਵਾ, ਮਤਲਬ ਦੋ ਸੂਏ ਚੋਈ ਅੱਗੇ ਆ, ਤੀਸਰੇ ਸੂਏ ਸੂਣੀ ਆ।
ਠੀਕ ਹੈ ਠੀਕ ਹੈ।
ਪੰਦਰਾਂ ਕੁ ਲੀਟਰ ਚੋਂਦੇ ਰਹੇ ਆ। ਹਾਂਜੀ ਹਾਂਜੀ ਹਜੇ ਉਹਨਾਂ ਦੀ ਸੇਵਾ ਵੀ ਚਲੋ ਹੈ ਤੇ ਬੜੀ, ਪਰ ਜਿਹਦੇ ਕਈ ਚੰਗੀ ਕਰਦੇ ਜ਼ਿਆਦਾ ਹੀ, ਉਹਨਾਂ ਦੇ ਹਿਸਾਬ ਨਾਲ ਨਹੀਂ।
ਅੱਛਾ,
ਜੇ ਮਤਲਬ ਹੋਰ ਕੋਈ ਚੰਗਾ ਮਤਲਬ ਕਰੇ ਤੇ ਦੁੱਧ ਸੋਲਾਂ ਸਤਾਰਾਂ ਕਿਲੋ ਬਣ ਜਾਵੇ। ਹਜੇ ਤੇ ਬਾਰਾਂ ਤੇਰਾਂ ਦਿਨ ਪਏ ਆ ਤੇ ਸ਼ਹਿਦ ਆਉਂਦਾ।
ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ ਉਹਨੂੰ।
ਹਾਂਜੀ ਹਾਂਜੀ
ਮਤਲਬ ਕਿ ਨਾਰਮਲ ਸੇਵਾ ਦੇ 15ਲੀਟਰ ਦੇ ਕਰੀਬ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ ਵੱਧ ਵੀ ਕਰ ਦੂ ਚੰਗੀ ਸੇਵਾ ਕਰੂ।
ਬਾਕੀ ਇਹਦੇ ਸਰੀਰ
ਚਲੋ ਮੈਂ ਵੀਹ ਤੇ ਨਹੀਂ ਕਹਿੰਦਾ, ਕੋਈ ਕਿਲੋ ਦੋ ਕਿਲੋ ਦਾ
ਸਰੀਰ ਦੇ ਵੇ ਵੀ ਨਾੜਾਂ ਆਪਾਂ ਦੇਖ ਸਕਦੇ ਹਾਂ ਕਾਫੀ ਬਰੀਕ ਬਰੀਕ ਜਿਹੜੀਆਂ ਪੂਰੇ ਸਰੀਰ ਤੇ।
ਬਹੁਤ ਹੀ ਚੰਗੀ ਹੈ ਤੇ ਸ਼ਹਿਦ ਆਉਂਦਾ ਬਾਨੇ ਉਹ ਵੇਖੋ ਕਿੱਦਾਂ ਦਾ।
ਥੱਲਿਆਂ ਬੜੀ ਤਿਆਰ ਹੋਣੀ ਆ ਜਿਹੜੀ ਇਹ, ਭਾਰੀ ਮੱਝ ਆ ਪੂਰੀ। ਹਾਂ ਦੇਖ ਸਕਦੇ ਚੰਗੇ ਕੱਦ ਕਾਠ ਦੀ ਆ, ਚੰਗੇ ਪਿੱਠ ਪੁੜੇ ਦੀ ਆ ਜਿਹੜੀ।
ਹਜੇ ਤੇ ਬਾਨੀ ਬਹੁਤ ਜ਼ਿਆਦਾ ਵਾ, ਹਜੇ ਤੇ ਸਾਰੀ ਬਾਨੀ ਅੱਗੇ ਨੂੰ ਝੋਲੀ ਝਾਲੀ ਬੜੀ ਹੈ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਚਲੋ ਤੇਜ਼ੀ ਤੇ ਇਹੋ ਜਿਹੀਆਂ ਇੱਕ ਵੀਹ ਦੀਆਂ ਵਿਕੀਆਂ ਵਾ, ਇੱਕ ਦਸ ਦੀਆਂ, ਇੱਕ ਪੰਜੀ ਦੀਆਂ ਵਿਕੀਆਂ, ਪਰ ਆਪਾਂ ਹੁਣ ਜਾਈਏ ਮੱਝ ਪੂਰੇ ਲੱਖ ਦੀ ਦੇ ਦਾਂਗੇ।
ਹਾਂਜੀ। ਅੱਛਾ, ਪੂਰੇ ਲੱਖ ਦੀ ਆ।
ਹਾਂਜੀ ਹਾਂਜੀ ਉਹ ਚੋਂ ਕਰ ਦਾਂਗੇ ਮਾਨ ਤਾਨ, ਅੰਦਰ ਹੀ ਲੈ ਆਵਾਂਗੇ।
ਠੀਕ ਆ। ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਤੇ ਮੌਕੇ ਤੇ ਆਪੇ
ਬਿਲਕੁਲ ਬਿਲਕੁਲ ਬਾਕੀ ਮੱਝ ਇੱਥੇ ਆਣ ਕੇ ਵੇਖੂਗਾ ਨਾ ਕੋਈ ਤੇ ਹਾਂਜੀ ਸੌਦਾ ਹੋ ਜਾਊਗਾ, ਸਹੀ ਗੱਲ ਆ, ਛੱਡ ਕੇ ਨਹੀਂ ਜਾਂਦਾ ਕੋਈ।
ਸੌਦਾ ਹੋ ਜਾਊਗਾ।
ਚਲੋ ਵੀਡੀਓ 'ਚ ਮਾੜਾ ਮੋਟਾ ਪਤਾ ਨਹੀਂ ਕਿੱਦਾਂ ਦਾ ਕੈਮਰਾ ਕਈ ਵਾਰੀ ਘੱਟ ਵੱਧ ਲੱਗਣ ਡਿਆ ਪੈਂਦਾ, ਮੈਂ ਕਹਿ ਨਹੀਂ ਸਕਦਾ, ਪਰ ਤੁਸੀਂ ਵੀ ਚਲੋ ਲਾਗੇ ਖਲੋਤੇ ਜੇ, ਮੱਝ ਜਿੰਨੀ ਹੈਗੀ ਸਾਫ।
ਹਾਂਜੀ ਹਾਂਜੀ ਹਾਂਜੀ। ਉਹ ਤੇ ਚਲੋ ਵੇਖਣ 'ਚ ਤੇ ਮੱਝ ਵੇਖਣ 'ਚ ਤੇ ਸੋਹਣੀ ਆ, ਚਲੋ ਫੱਬਦੀ ਆ।
ਹਾਂ ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਤਸੱਲੀ ਕਰੋ, ਜਿੰਨੇ ਆਣ ਕੇ ਇੱਥੇ ਤਸੱਲੀ ਕਰਨੀ ਆਪਣੀ ਚਲੋ।
ਠੀਕ ਹੈ।
ਹਾਂਜੀ ਹਾਂਜੀ।
ਸੂਈਆਂ ਆਪਣੀਆਂ ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਗੱਭਣ ਆਪਣੀ ਪਾਸ ਕਰਕੇ ਖੜੋ।
ਬਿਲਕੁਲ ਬਿਲਕੁਲ। ਮਗਰ ਵੱਛੀਆਂ ਕੱਟੀਆਂ ਆਈਆਂ, ਇਹਦੇ ਮਗਰ ਕੱਟੀ ਆ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।